ਨੂੰਹ ਤੇ ਧੀ ਕਹਿਣ ਨੂੰ ਤਾਂ ਇਹ ਬਹੁਤ ਛੋਟਾ ਸ਼ਬਦ ਆ, ਪਰ ਸਮਝਦਾ ਕੋਈ ਕੋਈ ਆ, ਕਿਉਂਕਿ ਜਦੋਂ ਵੀ ਇੱਕ ਧੀ ਵਿਆਹ ਕੇ ਦੂਜੇ ਘਰ ਜਾਂਦੀ ਆ ਤਾਂ ਉਹਨੂੰ ਅਕਸਰ ਤਾਨੇ ਮਿਹਣੇ ਮਾਰੇ ਜਾਂਦੇ ਆ ਜਾਂ ਫਿਰ ਗਾਲਾਂ ਸੁਣਾਈਆਂ ਜਾਂਦੀਆਂ ਨੇ। ਕਿਸ ਲਈ? ਕਹਿਣ ਨੂੰ ਤਾਂ ਹਰ ਕੋਈ ਕਹਿ ਦਿੰਦਾ ਜਾ ਕੇ ਆਂਢ ਗੁਆਂਢ 'ਚ ਜਾਂ ਰਿਸ਼ਤੇਦਾਰੀਆਂ 'ਚ ਵੀ ਅਸੀਂ ਆਪਣੀ ਨੂੰਹ ਨੂੰ ਧੀ ਬਣਾ ਕੇ ਰੱਖਦੇ ਹਾਂ, ਪਰ ਜਿਹੜਾ ਸਮਝਦਾ ਉਹ ਕੋਈ ਕੋਈ ਆ, ਕਿਉਂਕਿ ਜਦੋਂ ਵੀ ਇੱਕ ਧੀ ਦੂਜੇ ਘਰ ਜਾਂਦੀ ਆ ਵਿਆਹ ਕੇ, ਉਹਨੂੰ ਧੀ ਨਹੀਂ ਨੂੰਹ ਬਣਾਇਆ ਜਾਂਦਾ। ਕੋਈ ਕੁੜੀ, ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਕੋਈ ਕੁੜੀ ਆ ਜਿਹੜੀ ਉਹ ਪਿੱਛੋਂ ਤਾਂ ਨਹੀਂ ਇਹ ਸਿੱਖ ਕੇ ਆਉਂਦੀ ਵੀ ਮੈਂ ਲੜਨਾ ਜਾਂ ਕਿਵੇਂ ਕਰਨਾ ਜਾਂ ਲੜਾਈ ਕਰਨੀ ਜਾਂ ਅੱਡ ਕਰਨਾ। ਪਰ ਅਕਸਰ ਮਾਪੇ ਆ ਜਿਹੜੇ ਉਹ ਇਹੀ ਜਤਾਉਂਦੇ ਆ ਸਾਰੇ ਰਿਸ਼ਤੇਦਾਰਾਂ ਨੂੰ ਵੀ ਜਿਹੜੀ ਕੁੜੀ ਆ ਉਹ ਗਲਤ ਆ ਅਤੇ ਸਾਡਾ ਪਰਿਵਾਰ ਆ ਜਿਹੜਾ ਆ ਕੇ ਉਹਨੇ ਪਾੜਤਾ। ਪਰ ਜੇਕਰ ਤੁਸੀਂ ਵੀ ਉਹਨੂੰ ਆਪਣੀ ਧੀ ਸਮਝੋਗੇ, ਧੀ ਬਣਾ ਕੇ ਰੱਖੋਗੇ, ਤਾਂ ਉਹ ਵੀ ਆਪਣੇ ਘਰ ਨੂੰ ਸਹੁਰੇ ਨਹੀਂ ਸਮਝੂਗੀ ਕਦੇ ਵੀ, ਆਪਣਾ ਘਰ ਬਣਾ ਕੇ ਹੀ ਉਹਨੂੰ ਚੰਗੀ ਤਰ੍ਹਾਂ ਸਾਫ਼ ਸਫਾਈ ਜਾਂ ਕੁਛ ਵੀ ਲਾ ਲਓ, ਚੰਗੀ ਤਰ੍ਹਾਂ ਨਿਭਾਊਗੀ ਆਪਣੇ ਰਿਸ਼ਤੇ। ਕਿਉਂਕਿ ਹਰ ਕੁੜੀ ਦਾ ਸੁਪਨਾ ਹੁੰਦਾ ਵੀ ਮੈਂ ਆਪਣੇ ਘਰ ਨੂੰ ਜਾ ਕੇ ਐਵੇਂ ਸਜਾਊਂਗੀ ਜਾਂ ਐਵੇਂ ਕਰਾਂਗੇ, ਮੇਰੇ ਮੰਮੀ ਡੈਡੀ ਮੈਨੂੰ ਪਿਆਰ ਕਰਨਗੇ, ਹਰ ਚੀਜ਼ ਦਿਵਾਉਣਗੇ, ਹਰ ਚੀਜ਼ ਦਾ ਮੈਨੂੰ ਪੁੱਛਣਗੇ, ਮੈਂ ਉਹਨਾਂ ਨੂੰ ਦੱਸੂੰਗੀ। ਪਰ ਜਿਹੜੇ ਕਈ ਸੱਸਾਂ ਹੁੰਦੀਆਂ ਨੇ ਉਹ ਇੱਦਾਂ ਹੋਣ ਨਹੀਂ ਦਿੰਦੀਆਂ ਹੈਗੀਆਂ, ਪਤਾ ਨਹੀਂ ਉਹਨਾਂ ਨੂੰ ਜਲਨ ਕਿਸ ਚੀਜ਼ ਦੀ ਹੋ ਜਾਂਦੀ ਹੈ। ਅਕਸਰ ਨੂੰ ਨੂੰਹ ਤਾਂ ਉਹ ਤੁਹਾਡੀ ਆ ਨਾ, ਜੇਕਰ ਤੁਹਾਡੀ ਧੀ ਨਾਲ ਕੋਈ ਇੱਦਾਂ ਕਰੇ ਫਿਰ ਤੁਸੀਂ ਬਿਲਕੁਲ ਹੀ ਨਹੀਂ ਜਰਦੇ ਹੈਗੇ। ਜੇਕਰ ਤੁਸੀਂ ਵੀ ਆਪਣੀ ਨੂੰਹ ਨੂੰ ਧੀ ਬਣਾ ਕੇ ਰੱਖੋਗੇ ਤਾਂ ਉਹ ਵੀ ਤੁਹਾਨੂੰ ਮਾਪਿਆਂ ਵਾਲਾ ਪਿਆਰ ਦਊਗੀ, ਉਹ ਵੀ ਤੁਹਾਡੇ ਨਾਲ ਹਰ ਗੱਲ ਸ਼ੇਅਰ ਕਰੂਗੀ। ਕੋਈ ਕੁੜੀ ਨਹੀਂ ਇੱਦਾਂ ਦੀ ਹੁੰਦੀ ਹੈਗੀ ਵੀ ਉਹ ਪਿੱਛੋਂ ਇਹ ਸਭ ਸਿੱਖ ਕੇ ਆਉਂਦੀ ਹੈ ਵੀ ਮੈਂ ਆਪਣੇ ਸਹੁਰੇ ਆ ਕੇ ਕੀ ਕਰਨਾ ਅਤੇ ਕੀ ਨਹੀਂ ਕਰਨਾ। ਪਰ ਸੁਪਨੇ ਹਰ ਦੇ ਮਨ ਵਿੱਚ ਹੁੰਦੇ ਆ ਵੀ ਮੈਂ ਆਪਣੇ ਪੇਕੇ ਸਹੁਰੇ ਆ ਕੇ ਇੱਦਾਂ ਸਜਾਊਂਗੀ ਆਪਣੇ ਘਰ ਵਾਂਗ, ਕਿਉਂਕਿ ਜੇ ਉਹ ਉਹਨੂੰ ਆਪਦਾ ਘਰ ਸਮਝਦੀ ਆ ਤਾਂ ਹੀ ਉਹ ਸੁਪਨੇ ਸਜਾਉਂਦੀ ਆ। ਪਰ ਜਦੋਂ ਇੱਦਾਂ ਦੇ ਸੱਸ ਸਹੁਰੇ ਮਿਲ ਜਾਣ ਵੀ ਉਹ ਧੀ ਨਹੀਂ ਅਤੇ ਨੂੰਹ ਹੀ ਬਣਾ ਕੇ ਰੱਖਣ, ਫਿਰ ਕੁੜੀ ਦੇ ਹਰ ਸੁਪਨਿਆਂ 'ਤੇ ਪਾਣੀ ਫਿਰ ਜਾਂਦਾ ਅਤੇ ਕੁੜੀ ਵੀ ਉਹਨਾਂ ਵਾਂਗ ਹੀ ਹੋ ਜਾਂਦੀ ਆ। ਇਸ ਲਈ ਤੁਸੀਂ ਵੀ ਆਪਣੀ ਨੂੰਹਾਂ ਨੂੰ ਧੀ ਬਣਾ ਕੇ ਰੱਖਿਆ ਕਰੋ ਜੇ ਉਹਨਾਂ ਤੋਂ ਧੀਆਂ ਵਾਲਾ ਪਿਆਰ ਲੈਣਾ, ਨਾ ਕਿ ਨੂੰਹਾਂ ਜੀ। ਜੇਕਰ ਤੁਹਾਨੂੰ ਇਹ ਮੇਰੀ ਅੱਜ ਦੀ ਵੀਡੀਓ ਵਧੀਆ ਲੱਗੀ, ਅੱਗੇ ਸ਼ੇਅਰ ਜ਼ਰੂਰ ਕਰਿਓ ਤੇ ਲਾਈਕ ਕਮੈਂਟ ਕਰਨਾ ਨਾ ਭੁੱਲਣਾ ਤੇ ਫੋਲੋ ਵੀ ਜ਼ਰੂਰ ਕਰ ਲਿਓ ਜੀ। ਧੰਨਵਾਦ।